ਬੈਰਾੜੀ ਮਹੱਲਾ ਚੌਥਾ, ਹਰ ਜਨ RAM ਨਾਮ ਗੁਣ ਗਾਵੈ, ਇਹ ਹੁਕਮ ਹੈ ਅੱਜ ਦਾ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਗੁਰੂ ਰਾਮਦਾਸ ਮਹਾਰਾਜ ਜੀ ਦਾ ਬੈਰਾੜੀ ਰਾਗ ਦਾ ਇਹ ਬਚਨ ਹੈ। ਸਤਿਗੁਰੂ ਗੁਰੂ ਰਾਮਦਾਸ ਜੀ ਸੰਤ ਜਨ ਨੂੰ, ਸੇਵਕ ਜਨ ਨੂੰ, ਗੁਰੂ ਦੇ ਦਰ ਤੇ ਆਪਣਾ ਆਪ ਸਮਰਪਿਤ ਕਰਕੇ ਸੇਵਾ ਕਰਨ ਵਾਲੇ ਨੂੰ ਇਹ ਉਪਦੇਸ਼ ਦਿੰਦੇ ਆ ਕਿ ਬੰਦਿਆ, ਜਿਸ ਦਿਨ ਤੂੰ ਆਮ ਜ਼ਿੰਦਗੀ ਦੇ ਵਿੱਚ ਪ੍ਰਵਿਰਤ ਹੋਏਗਾ, ਨਾ ਤੇਰੀਆਂ ਕਿਸੇ ਨੇ ਲੱਤਾਂ ਖਿੱਚਣੀਆਂ, ਨਾ ਤੈਨੂੰ ਕੋਈ ਤੰਜ ਖਿੱਚਣਾ, ਨਾ ਕੋਈ ਤੈਨੂੰ ਪਰੇਸ਼ਾਨੀ ਕਰਨੀ ਤੇ ਨਾ ਤੇਰੇ ਨਾਲ ਕੋਈ ਨਿੱਜੀ ਜਾਂ ਵਕਤੀ ਤੌਰ ਤੇ ਕੁਬੋਲ ਬੋਲਣਾ। ਪਰ ਜਿਸ ਦਿਨ ਤੂੰ ਸੰਤਤਾਈ ਦੇ ਮਾਰਗ ਤੇ ਤੁਰੇਂਗਾ, ਗੁਰੂ ਦੇ ਮਾਰਗ ਤੇ ਤੁਰੇਂਗਾ, ਇੱਕ ਨਹੀਂ ਤੇਰੇ ਸੌ ਦੁਸ਼ਮਣ ਵੀ ਹੋ ਸਕਦੇ ਨੇ। ਤੇਰੇ ਆਲੇ ਦੁਆਲੇ ਨਿੰਦਾ ਚਿੰਦਾ ਕਰਨ ਵਾਲਿਆਂ ਦੀ ਭੀੜ ਵੀ ਲੱਗ ਸਕਦੀ ਹੈ, ਕਾਫਲਾ ਵੀ ਤਿਆਰ ਹੋ ਸਕਦਾ ਹੈ। ਤੇਰੀਆਂ ਲੱਤਾਂ ਖਿੱਚਣ ਵਾਲੇ ਇੱਕ ਨਹੀਂ, ਬੱਤੀ ਨਹੀਂ, ਹਜ਼ਾਰ ਵੀ ਹੋ ਸਕਦੇ ਨੇ। ਪਰ ਯਾਦ ਰੱਖੀਂ, ਜੋ ਗੁਰੂ ਨੇ ਬਚਨ ਕੀਤਾ, ਉਸ ਬਚਨ ਦੇ ਅਨੁਸਾਰ ਤੂੰ ਜੀਵਨ ਦੇ ਵਿੱਚ ਤੁਰਿਆ ਰਹੀਂ, ਕਿਉਂਕਿ ਨਿੰਦਾ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਹੁਤ ਆਇਆ। ਨਿੰਦਾ ਕਰਨ ਵਾਲਿਆਂ ਨੂੰ ਸਤਿਗੁਰੂ ਜੀ ਨੇ ਕਿਹਾ ਕਿ ਇਹ ਵੀ ਰੱਬ ਦੇ ਬਣਾਏ ਹੋਏ ਆਪਣੇ ਕਾਰ ਹੁਕਮ ਦੇ ਵਿੱਚ ਤੁਰੇ ਹੋਏ ਨੇ। ਬੰਦਿਆ, ਤੇਰੇ ਵੱਸ ਨਹੀਂ ਤੂੰ ਕਹੇ ਮੈਂ ਨਿੰਦਾ ਕਰਨ ਵਾਲੇ ਨੂੰ ਬੰਦ ਕਰ ਲਾਂ, ਚੁੱਪ ਕਰਾ ਲਾਂ, ਜਾਂ ਉਹਦਾ ਮੂੰਹ ਬੰਦ ਕਰਕੇ ਮੈਂ ਉਹਨੂੰ ਚੰਗਾ ਬੁਲਾਉਣਾ ਸ਼ੁਰੂ ਕਰਵਾ ਦਾਂ। ਗੁਰੂ ਰਾਮਦਾਸ ਜੀ ਕਹਿੰਦੇ ਆ ਕਿ ਇਹ ਨਿੰਦਾ ਕਰਨ ਵਾਲਾ ਵੀ ਰੱਬ ਨੇ ਆਪ ਹੀ ਆਪਣੇ ਹੁਕਮ ਵਿੱਚ ਲਾਤਾ, ਇਸ ਕਰਕੇ ਤੂੰ ਆਪਣਾ ਗੁਣ ਨਹੀਂ ਗਵਾਉਣਾ। ਤੇ ਸੇਵਕ ਦਾ ਗੁਣ ਕੀ ਹੈ, ਬਾਣੀ ਵਿੱਚੋਂ ਪੁੱਛੀਏ। ਸਤਿਗੁਰੂ ਜੀ ਕਹਿੰਦੇ ਸੇਵਕ ਦਾ ਗੁਣ, ਸੇਵਕ ਦਾ ਗੁਣ ਸੁਣੋ। ਗੁਰੂ ਨਾਨਕ ਸਾਹਿਬ ਜੀ ਆਸਾ ਕੀ ਵਾਰ ਦੇ ਵਿੱਚ ਸੇਵ ਕੀਤੀ ਸੰਤੋਖੀ, ਜਿਨੀ ਸੱਚੋਂ ਸੱਚ ਧਿਆਇਆ, ਉਨੀ ਮੰਦੈ ਪੈਰ ਨਾ ਰੱਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਸੇਵਕ ਨੇ ਨਿੰਦਾ ਸੁਣ ਕੇ ਮੰਦੇ ਪਾਸੇ ਨਹੀਂ ਤੁਰਨਾ। ਯਾਦ ਰੱਖਿਓ, ਨਿੰਦਾ ਇੱਕ ਦਾਗ ਹੈ। ਜੇ ਲੀੜੇ ਕੱਪੜੇ ਉੱਤੇ ਚਿੱਕੜ ਦਾ ਦਾਗ ਲੱਗ ਜੇ ਤੇ ਬੰਦਾ ਕਹੇ ਮੈਂ ਚਿੱਕੜ ਦਾ ਦਾਗ ਚਿੱਕੜ ਨਾਲ ਧੋ ਲਾਂਗਾ, ਚਿੱਕੜ ਦਾ ਦਾਗ ਕਦੀ ਵੀ ਚਿੱਕੜ ਨਾਲ ਸਾਫ਼ ਨਹੀਂ ਹੋਣਾ। ਚਿੱਕੜ ਦੇ ਦਾਗ ਨੂੰ ਸਾਬਣ, ਨਰੋਇਆ ਨਿਰਮਲ ਜਲ ਚਾਹੀਦਾ ਤੇ ਜੁਗਤ ਚਾਹੀਦੀ ਹੈ ਸਾਫ਼ ਕਰਨ ਲਈ। ਤੇ ਸੇਵਕ ਦਾ ਗੁਣ ਕੀ ਹੈ? ਉਹਨੇ ਗੁਰੂ ਦੁਆਰੇ ਆ ਕੇ ਇਹ ਸੋਝੀ ਲੈਣੀ ਹੈ ਕਿ ਮੂਤ ਪਲੀਤੀ ਕੱਪੜ ਹੋਏ। ਮੈਂ ਮੂਤ ਪਲੀਤੀ ਇਸ ਲਈ ਕਿਹਾ ਕਿਉਂਕਿ ਭਗਤ ਕਬੀਰ ਜੀ ਨੇ ਨਿੰਦਾ ਨੂੰ ਮਲ ਮੂਤਰ ਵੀ ਆਖਿਆ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ। ਇਸ ਸ਼ਬਦ ਵਿੱਚ ਦੋ ਗੱਲਾਂ ਨੇ ਜਿਹੜੇ ਗੁਰੂ ਕੋਲੋਂ ਆ ਕੇ ਸੋਝੀ ਮਿਲਣੀ ਹੈ। ਇੱਕ ਨਿੰਦਾ ਕੀ ਹੈ, ਦੂਸਰਾ ਆਪਣਾ ਗੁਣ ਨਾ ਗਵਾਵੈ ਕੀ ਹੈ। ਇਹ ਸਮਝਣਾ ਬੜਾ ਜ਼ਰੂਰੀ ਹੈ। ਨਿੰਦਾ ਤੇ ਸਾਰੇ ਪਾਸੇ ਚੱਲ ਰਹੀ ਹੈ।
ਪਹਿਲਾਂ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਜਾਂ ਦਸ ਸਾਲ ਕਹਿ ਲਈਏ, ਨਿੰਦਾ ਕਰਨ ਵਾਸਤੇ ਬੰਦਾ ਲੱਭਣਾ ਪੈਂਦਾ ਸੀ। ਲੋਕੀ ਸੱਥਾਂ ਵਿੱਚ ਬਹਿੰਦੇ ਸੀ ਤੇ ਗੱਲਬਾਤ ਕਰਦੇ ਸੀ। ਅੱਛਾ, ਜਿਹੜਾ ਨਿੰਦਕ ਹੁੰਦਾ ਸੀ, ਜੇ ਉਹਨੂੰ ਕੋਈ ਟੱਕਰੇ ਨਾ ਤੇ ਸਾਰਾ ਦਿਨ ਉਹਦੇ ਢਿੱਡ ਪੀੜ ਲੱਗੀ ਰਹਿੰਦੀ ਸੀ। ਤੇ ਜੇ ਕੋਈ ਮਿਲ ਜਾਏ, ਕਹਿੰਦਾ ਸ਼ੁਕਰ ਹੈ ਰੱਬ ਦਾ ਤੂੰ ਮਿਲਿਆ। ਕਹਿੰਦਾ ਕਿਉਂ, ਕੀ ਹੋਇਆ? ਕਹਿੰਦਾ ਸਵੇਰ ਦੀ ਢਿੱਡ ਪੀੜ ਸੀ। ਕਹਿੰਦੇ ਕੀ ਗੱਲ ਹੋਈ, ਦਵਾ ਦਾਰੂ ਲੈ ਕੋਈ? ਕਹਿੰਦੇ ਦਵਾ ਦਾਰੂ ਨਹੀਂ, ਢਿੱਡ 'ਚ ਗੱਲ ਅੜੀ ਹੋਈ ਸੀ, ਉਹ ਕਰਾਂਗਾ ਤੇਰੇ ਨਾਲ ਤੇ ਪੀੜ ਦੂਰ ਹੋਏਗੀ। ਕਹਿੰਦੇ ਕੀ ਗੱਲ ਹੈ? ਕਹਿੰਦਾ ਫਲਾਣਾ ਇਉਂ ਕਰਦਾ, ਫਲਾਣੇ ਦਾ ਇਉਂ ਹੋਇਆ, ਫਲਾਣੇ ਦਾ ਇਵੇਂ ਹੋਇਆ, ਉਹਦਾ ਇਵੇਂ ਹੋਣਾ ਚਾਹੀਦਾ। ਇੱਥੋਂ ਤੱਕ ਬੰਦਾ ਨਿੰਦਾ ਦੇ ਇਸ ਸਿਖਰ ਤੇ ਪਹੁੰਚਦਾ ਹੈ, ਨਿੰਦਕ ਬੰਦਾ ਦੂਸਰੇ ਦਾ ਬੇੜਾ ਗਰਕ ਕਰਨ ਦੀਆਂ ਵੀ ਅਰਦਾਸਾਂ ਕਰਦਾ ਹੈ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨਤੇ ਖਰੀ ਪਿਆਰੀ। ਤੇ ਇੱਥੋਂ ਤੱਕ ਕਿਹਾ ਨਿੰਦਾ ਬਾਪ ਨਿੰਦਾ ਮਹਿਤਾਰੀ। ਮਹਿਤਾਰੀ ਮਹਿਤਾਰੀ ਬਿਹਾਰ ਵਾਲੇ ਪਾਸੇ ਮਾਂ ਨੂੰ ਆਖਦੇ ਨੇ। ਜਿਸ ਤਰ੍ਹਾਂ ਮਾਂ ਤੇ ਬਾਪ ਨਿੱਕੇ ਬੱਚੇ ਦੀ ਸੰਭਾਲ ਕਰਦੇ ਨੇ, ਮਾਂ ਉਹਦਾ ਮਲ ਮੂਤਰ ਧੋਂਦੀ ਹੈ। ਯਾਦ ਰੱਖਿਓ, ਸਤਿਗੁਰੂ ਗੁਰੂ ਰਾਮਦਾਸ ਜੀ ਕਹਿੰਦੇ ਹੈ ਕਿ ਕਈ ਵਾਰੀ ਭਗਤ ਸੰਤਤਾਈ ਦੇ ਮਾਰਗ ਤੇ ਤੁਰਦਾ ਹੈ, ਉਹ ਭਗਤੀ ਕਰਦਿਆਂ ਆਪਣੇ ਅਵਗੁਣਾਂ ਨੂੰ ਨਹੀਂ ਧੋ ਸਕੇਗਾ, ਕਿਉਂਕਿ ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ, ਮੈਨੂੰ ਤੇ ਪਤਾ ਨਹੀਂ ਮੇਰੇ ਮਾੜੇ ਕਰਮ ਕਿੰਨੇ ਜਨਮਾਂ ਤੋਂ ਨੇ। ਸਤਿਗੁਰੂ ਜੀ ਕਹਿੰਦੇ ਸੇਵਕ ਨੂੰ ਨਹੀਂ ਪਤਾ ਕਿ ਮੇਰੇ ਕਰਮਾਂ ਦਾ ਪੰਡਾਂ ਦਾ ਭਾਰ ਕਿੰਨਾ ਹੈ, ਮੇਰੇ ਕਰਮਾਂ ਦੀ ਮੈਲ ਮੇਰੇ ਉੱਤੇ ਕਿੰਨੀ ਚੜੀ ਹੋਈ ਹੈ। ਤੇ ਸਤਿਗੁਰ ਰਹਿਮਤ ਕਰਦੇ ਨੇ, ਬੰਦਾ ਸੰਤ ਸੇਵਕ ਗੁਰਸਿੱਖ ਗੁਰਮੁਖ ਆਪਣੀ ਕਮਾਈ ਦੇ ਨਾਲ ਕਦੀ ਵੀ ਸਤਿਗੁਰ ਜੀ ਕਹਿੰਦੇ ਪੂਰਨ ਰੂਪ ਦੇ ਵਿੱਚ ਆਪਣੀ ਮੈਲ ਨਹੀਂ ਧੋ ਸਕਦਾ। ਪਰ ਹਾਂ, ਇਹ ਗੁਰੂ ਦੀ ਰਹਿਮਤ ਹੁੰਦੀ ਹੈ ਕਿ ਗੁਰੂ ਨਿੰਦਕ ਪਿੱਛੇ ਲਾਉਂਦੇ ਨੇ, ਤਾਂ ਕਿ ਜਿਹੜੇ ਸਾਡੇ ਮੈਲੇ ਕਰਮ ਸਾਡੀ ਭਗਤੀ ਨਾਲ ਨਹੀਂ ਧੁਰੇ, ਨਿੰਦਕ ਦੀ ਕੀਤੀ ਹੋਈ ਨਿੰਦਾ ਦੇ ਨਾਲ ਉਹ ਧੁਲ ਜਾਂਦੇ ਨੇ। ਮੈਂ ਫਿਰ ਹੱਥ ਜੋੜ ਕੇ ਸਤਿਗੁਰ ਤੋਂ ਭਾਉ ਖਾਂਦਿਆਂ ਹੋਇਆਂ, ਇਹ ਇੱਕ ਤਰਫਾ ਵਿਚਾਰ ਨਹੀਂ ਹੈ, ਯਾਦ ਰੱਖਿਓ। ਸਤਿਗੁਰ ਜਾਣਦੇ ਨੇ ਕਿ ਮੈਂ ਨਹੀਂ ਕਿ ਮੈਂ ਇੱਕ ਪਾਸੇ ਗੱਲ ਲਗਾ ਕੇ ਆਖ ਰਿਹਾ ਜਾਂ ਦੂਸਰੇ ਨੂੰ ਸੋਝੀ, ਮੇਰਾ ਵੀ ਹਾਲ ਨਿੰਦਾ ਦੇ ਵਿੱਚ ਮਾੜਾ ਹੈ। ਇੱਥੋਂ ਤੱਕ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਾਂ ਭਗਤ ਨਾਮਦੇਵ ਜੀ ਨੇ ਜਦ ਨਿੰਦਾ ਦੀ ਗੱਲ ਕੀਤੀ ਤੇ ਗੁਰੂ ਜੀ ਨੇ ਵੀ ਆਖਿਆ ਕਿ ਨਿੰਦਾ ਕਰਨ ਵਾਲਿਆਂ ਨੂੰ ਕਦੀ ਰੋਕੀਏ ਨਾ, ਕਿਉਂਕਿ ਇਹ ਰੱਬ ਦੇ ਆਪਣੇ ਕਾਰੇ ਲੱਗੇ ਹੋਏ ਨੇ। ਸਤਿਗੁਰ ਜੀ ਦਾ ਇਹ ਬਚਨ ਹੈ ਜਿਹਦੇ ਵਿੱਚ ਸਤਿਗੁਰ ਜੀ ਨੇ ਕਿਹਾ ਕਿ ਦੁਨੀਆ ਦੇ ਲੋਕੋ, ਮੈਂ ਉਸ ਪਾਰ ਬ੍ਰਹਮ ਪਰਮੇਸ਼ਵਰ ਦੇ ਦਰ ਦੀ ਸੁਹਾਗਣ ਜੀਵ ਇਸਤਰੀ ਹਾਂ।
ਤੇ ਉਹ ਪ੍ਰਭੂ ਖਸਮ ਮੇਰਾ ਸਿਰ ਦਾ ਸਾਈਂ ਹੈ, ਤੇ ਮੈਂ ਉਹਦੇ ਨਾਮ ਦੇ ਗੁਣਾਂ ਦਾ ਸ਼ਿੰਗਾਰ ਕਰਕੇ ਤੁਰੀ ਹਾਂ। ਤੇ ਸ਼ਿੰਗਾਰ ਕੀ ਹੈ? ਗੁਰੂ ਨਾਨਕ ਸਾਹਿਬ ਨੇ ਦੱਸੇ ਨੇ ਸ਼ਿੰਗਾਰ ਕਿ ਬਈ ਕਿਹੜੇ ਕਿਹੜੇ ਸ਼ਿੰਗਾਰ ਕਰੀਏ। ਸਤਿਗੁਰੂ ਜੀ ਨੇ ਕਿਹਾ, ਸਹਿਜ ਸੰਤੋਖ ਸ਼ਿੰਗਾਰੀਆਂ, ਮਿੱਠਾ ਬੋਲਣੀ, ਇਹ ਸਿੱਖ ਦੇ ਜੀਵਨ ਦੇ ਸ਼ਿੰਗਾਰ ਨੇ। ਜਾਂ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ, ਇਹ ਆਨੜੀਏ ਮਾਨੜਾ ਕਾਇ ਕਰੇ, ਆਪਨੜੈ ਘਰ ਹਰ ਰੰਗੋ ਕੀ ਨਾ ਮਾਣੇ, ਸ਼ਾਹੋ ਨੇੜੇ ਧਨ ਕਮਲੀਏ ਬਾਹਰ ਕਿਆ ਢੂੰਢੇ। ਤੇ ਇਹ ਨਾਮ ਦਾ ਸ਼ਿੰਗਾਰ ਕਰ, ਭੈ ਕੀਆਂ ਦੇ ਸਲਾਈਆਂ ਨੈਣੀ, ਗਿਆਨ ਅੰਜਨ ਗੁਰ ਦੀਆ। ਗੁਰੂ ਦੇ ਗਿਆਨ ਦੀ ਅੰਜਨ ਰੂਪੀ ਬਿਰਤੀ ਭੈ ਦੀਆਂ ਸਲਾਈਆਂ ਨੈਣਾਂ ਦੇ ਵਿੱਚ ਦੇ। ਭਾਵ ਕਾ ਕਰ ਸ਼ਿੰਗਾਰੋ ਤਾਂ ਸੁਹਾਗਣ ਜਾਣੀਐ ਲਾਗੀ, ਜਾਂ ਸ਼ਾਹ ਧਰੈ ਪਿਆਰੋ। ਅਸਲ ਸੁਹਾਗਣ ਦਾ ਸ਼ਿੰਗਾਰ ਉਹ ਹੈ ਜਿਹੜਾ ਆਪਣੇ ਗੁਰੂ ਦੇ ਹੁਕਮ ਵਿੱਚ ਤੁਰ ਪਏ। ਭਗਤ ਜੀ ਨੇ ਵੀ ਕਿਹਾ, ਮੈਂ ਬੌਰੀ ਮੇਰਾ ਰਾਮ ਪਤਾਰ, ਰਚ ਰਚ ਤਾਕੋ ਕਰੋ ਸ਼ਿੰਗਾਰ। ਤੇ ਇਹ ਨਹੀਂ ਕਿਹਾ ਭਗਤ ਜੀ ਨੇ ਕਿ ਮੈਨੂੰ ਨਿੰਦੋ ਨਾ, ਭਲੇ ਨਿੰਦੋ ਭਲੇ ਨਿੰਦੋ, ਜਪੋ ਜੀ ਸਾਰੇ, ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ। ਇਹ ਉਪਦੇਸ਼ ਹੈ ਗੁਰੂ ਦਾ ਕਿ ਨਿੰਦਾ ਕਰਨ ਵਾਲੇ ਭਗਤ ਜੀ ਕਹਿੰਦੇ ਮਾੜੇ ਨਹੀਂ ਹੁੰਦੇ, ਇਹ ਤੇ ਉਸ ਰੱਬ ਦੀ ਹੁਕਮ ਰੂਪੀ ਬਿਰਤੀ 'ਚ ਤੁਰੇ ਨੇ, ਇਸ ਕਰਕੇ ਮੈਂ ਵੀ ਉਹਨਾਂ ਨੂੰ ਭਲਾ ਆਖਦਾ। ਇੱਕ ਵਾਰੀ ਨਹੀਂ, ਤਿੰਨ ਵਾਰੀ ਆਖਿਆ। ਗੁਰੂ ਅਮਰਦਾਸ ਜੀ ਨੂੰ ਪੁੱਛੋ, ਮੈਂ ਕਾਮਣ ਮੇਰਾ ਕੰਤ ਕਰਤਾਰ, ਮਹੱਲਾ ਤੀਜਾ, ਜਿਹਾ ਕਰਾਈ ਤੇਹਾ ਕਰੀ ਸ਼ਿੰਗਾਰ। ਮੇਰਾ ਕਾਮਣ ਉਹ ਖਸਮ ਵਾਹਿਗੁਰੂ ਹੈ, ਤੇ ਮੈਂ ਜੀਵ ਆਤਮਾ ਬਣ ਕੇ ਉਹਨੂੰ ਰਿਝਾਉਣ ਵਾਸਤੇ ਉਹਦੇ ਦਿੱਤੇ ਹੋਏ ਗੁਣਾਂ ਦਾ ਸ਼ਿੰਗਾਰ ਕਰਕੇ ਆਈ ਹਾਂ। ਭਗਤ ਜੀ ਨੇ ਵੀ ਕਿਹਾ, ਮੈਂ ਬੌਰੀ ਮੇਰਾ ਰਾਮ ਪਤਾਰ, ਰਚ ਰਚ ਤਾਕੋ ਕਰੋ ਸ਼ਿੰਗਾਰ, ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ, ਤਨ ਮਨ ਰਾਮ ਪਿਆਰੇ ਜੋਗ। ਇਹਨੂੰ ਕਿਹਾ ਆਪਣਾ ਗੁਣ ਨਾ ਗਵਾਵੈ, ਕਿ ਤਨ ਤੇ ਮਨ ਸੌਂਪ ਕੇ ਜਿਹੜੇ ਉਸ ਰਮੇ ਹੋਏ ਵਾਹਿਗੁਰੂ ਦੇ ਸੇਵਕ ਨੇ, ਉਹ ਉਹਦੇ ਹੀ ਜੋਗੇ ਹੁੰਦੇ ਨੇ, ਉਸ ਤੋਂ ਬਿਨਾਂ ਨਹੀਂ। ਅੱਛਾ, ਆਪਣਾ ਗੁਣ ਨਾ ਗਵਾਵੈ ਕੀ ਹੈ? ਸਤਿਗੁਰੂ ਗੁਰੂ ਰਾਮਦਾਸ ਜੀ ਨੇ ਜਿਹੜਾ ਇਹ ਬਚਨ ਕਿਹਾ ਨਾ, ਆਪਣਾ ਗੁਣ ਨਾ ਗਵਾਵੈ, ਸੇਵਕ ਦਾ ਗੁਣ ਕੀ ਹੈ? ਸੇਵਕ ਦਾ ਪਹਿਲਾ ਗੁਣ ਹੈ ਉਹਨੇ ਮਿੱਠਾ ਬੋਲਣਾ ਹੈ। ਮਹਾਰਾਜ ਜੀ ਦਾ ਬਚਨ ਹੈ, ਉਹ ਵਾਹਿਗੁਰੂ ਜਿੰਨੇ ਇਸ ਧਰਤੀ ਤੇ ਕੰਮ ਕਰ ਸਕਦਾ ਹੈ, ਉਹਦੇ ਕੰਮਾਂ ਦੀ ਕੋਈ ਗਿਣਤੀ ਨਹੀਂ ਹੈ, ਕੋਈ ਗਿਣਤੀ ਨਹੀਂ ਹੈ। ਪਰ ਇੱਕ ਐਸਾ ਕੰਮ ਹੈ ਜਿਹੜਾ ਬੜਾ ਵਿਸਮਾਦੀ ਹੈ, ਬੜਾ ਅਜੀਬ ਜਿਹਾ ਹੈ, ਤੇ ਅਸੀਂ ਕਹੀਏ ਕਿ ਉਹ ਰੱਬ ਕਰ ਸਕਦਾ ਹੈ, ਤੇ ਬਾਣੀ ਕਹਿੰਦੀ ਨਹੀਂ, ਉਹ ਰੱਬ ਨਹੀਂ ਕਰ ਸਕਦਾ।
ਉਹ ਕੀ ਚੀਜ਼ ਹੈ? ਉਹ ਸੱਚੀ ਮੁੱਚੀ ਅਵਗੁਣਤਾਈ ਤੇ ਨਿੰਦਕ ਵਾਲੀ ਭਾਵਨਾ ਦੇ ਵਿੱਚ ਆ ਹੀ ਨਹੀਂ ਸਕਦਾ।